ਸਿਰਫ ਇਹੀ ਕਹਾਂਗਾ ਕਿ ਘਰ ਘਰ ਦੇਵ ਜੰਮਣ, ਸਹਿਜ ਵਗਦੇ ਦਰਿਆ ਵਰਗੇ ਦੇਵ, ਚਸ਼ਮਿਆਂ ਵਰਗੇ ਦੇਵ, ਜਿਸ ਦੇ ਗੀਤਾਂ ਵਰਗੀ ਜ਼ਿੰਦਗੀ ਸੀ ਉਸ ਦੀ ਤੇ ਜ਼ਿੰਦਗੀ ਵਰਗੇ ਗੀਤ ਸੀ। ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਗੀਤਾਂ ਵਰਗੇ ਹੁੰਦੇ ਆ ਔਰ ਬੜੇ ਥੋੜ੍ਹੇ ਲੋਕ ਨੇ ਜਿਹਦੀ ਜ਼ਿੰਦਗੀ ਗੀਤਾਂ ਵਰਗੀ ਹੁੰਦੀ ਹੈ। ਮੇਰਾ ਨਹੀਂ ਖਿਆਲ ਕਿ ਕੋਈ ਵੱਡੇ ਤੋਂ ਵੱਡੇ ਨਾਂ ਵਾਲਾ, ਛੋਟੇ ਤੋਂ ਛੋਟੇ ਨਾਂ ਵਾਲਾ ਬੰਦਾ ਦੇਵ ਕੋਲ ਆ ਕੇ ਆਪਣੇ ਆਪ ਨੂੰ ਨਿਕੱਦਾ ਮਹਿਸੂਸ ਕਰਦਾ ਹੋਵੇ। ਜਿੰਨਾ ਉਹ ਪੜ੍ਹਦਾ ਸੀ, ਪੜ੍ਹਦਾ ਨਹੀਂ ਸੀ, ਪੀਂਦਾ ਸੀ ਗਿਆਨ ਨੂੰ, ਔਰ ਉਹਦਾ ਗਿਆਨ ਬੋਲਦਾ ਸੀ। ਅਦਰਵਾਈਜ਼ ਬੰਦਾ ਖੋਖਲਾ ਹੋਵੇ ਤਾਂ ਉਹ ਉਛਲਦਾ ਜ਼ਿਆਦਾ ਹੈ, ਦੇਵ ਉਛਲਦਾ ਨਹੀਂ ਸੀ। ਬੜੇ ਲੋਕੀ ਬੁੜਕ ਬੁੜਕ ਗੱਲਾਂ ਕਰਦੇ ਨੇ, ਮੈਂ ਆਹ ਕੀਤਾ, ਮੈਂ ਉਹ ਕੀਤਾ, ਉਹ ਮੈਂ, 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 ਮੈਂ ਦੇ ਵਿੱਚੋਂ ਐਂ ਲੱਗਦਾ ਜਿਵੇਂ ਬੱਕਰੀ ਬੋਲ ਰਹੀ ਹੈ। ਦੇਵ ਇੱਕ ਭਰੇ ਮੱਟ ਵਰਗਾ, ਵੱਡੇ ਸਿਰ ਵਾਲਾ, ਵੱਡੇ ਜਿਗਰੇ ਵਾਲਾ, ਜਿੰਨੇ ਛੇਕ ਉਹਦੀ ਛਾਤੀ 'ਚ ਹੋਏ ਸੀ ਦਰਦਾਂ ਨੇ ਕੀਤੇ, ਜਿੰਨੀਆਂ ਪੀੜਾਂ ਉਸ ਬੰਦੇ ਨੇ ਉਮਰ ਦੇ ਆਖਰੀ ਪੜਾਅ ਝੱਲੀਆਂ, ਇਹਦੇ ਬਾਵਜੂਦ ਉਹੀ ਸੂਰਮਾ ਸੀ ਜਿਹੜਾ ਫਿਰ ਵੀ ਸਾਨੂੰ ਮੁਹੱਬਤ ਨਾਲ ਉਡੀਕਦਾ ਸੀ ਤੇ ਜਦੋਂ ਜਾਈਦਾ ਸੀ ਉਦੋਂ ਸਾਨੂੰ ਖਾਲੀ ਹੱਥ ਨਹੀਂ ਸੀ ਮੁੜਨ ਦਿੰਦਾ। ਬਹੁਤ ਪਿਆਰਿਆਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਪਰ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਟ੍ਰਿਬਿਊਟ ਮੇਰੀ 3.5 ਸਾਲ ਦੀ ਪੋਤਰੀ ਨੇ ਸਵੇਰੇ ਦਿੱਤੀ, ਜਦੋਂ ਘਰੋਂ ਤੁਰਨ ਲੱਗਿਆ ਤੇ ਮੈਨੂੰ ਕਹਿੰਦੀ, "ਦਾਦਾ, ਤੁਸੀਂ ਕਿੱਥੇ ਜਾ ਰਹੇ ਹੋ?" ਮੈਂ ਕਿਹਾ, "ਬੇਟੇ, ਮੈਂ ਇੱਕ ਦਾਦਾ ਜੀ ਦੀ ਡੈਥ ਹੋ ਗਈ, ਉੱਥੇ ਜਾ ਰਿਹਾ।" ਮੈਂ ਕਿਹਾ, "ਗੀਤ ਲਿਖਦੇ ਸੀ।" ਫਿਰ ਮੈਨੂੰ ਯਾਦ ਆ ਗਿਆ ਵੀ ਤੇ ਹਰ ਰੋਜ਼ ਉਹਦੇ ਗੀਤ ਤੇ ਨੱਚਦੀ ਹੈ, ਗਿੱਧਾ ਪਾਓ ਕੁੜੀਓ ਨੀ ਮਜਾਜਾਂ ਪਿੱਟਿਓ। ਹਰ ਰੋਜ਼ ਕਹਿੰਦੀ ਮੈਨੂੰ ਲਾ ਦਿਓ, ਹਰ ਰੋਜ਼ ਨੱਚਦੀ ਹੈ, ਉਹਨੂੰ ਨਹੀਂ ਪਤਾ ਕਿ ਦੇਵ ਕੌਣ ਹੈ। ਏਦਾਂ ਜਿਹਦਾ ਦਾਦਾ ਪ੍ਰਾਇਮਰੀ ਸਕੂਲ 'ਚ ਸਲੇਟੀਆਂ ਦਾ ਡੱਬਾ ਤੇ ਪੈਨਸਲਾਂ ਇਨਾਮ ਲੈਂਦਾ ਰਿਹਾ ਦੇਵ ਦੇ ਗੀਤ ਸੁਣਾ ਕੇ, ਉਹਦੀ ਪੋਤਰੀ ਵੀ ਦੇਵ ਨੂੰ ਸੈਲੀਬ੍ਰੇਟ ਕਰ ਰਹੀ ਹੈ। ਨਿਰਮਲ ਨੇ ਬਿਲਕੁਲ ਠੀਕ ਕਿਹਾ ਕਿ ਇਹ ਜਿਹੜੇ ਸਾਡੇ ਰਿਸ਼ਤੇ ਨੇ, ਉਹਨਾਂ ਦੇ ਵਿੱਚ ਜਸ਼ਨ ਵਿਛੜਨ ਤੇ ਆਮ ਤੌਰ ਤੇ ਹੁੰਦਾ ਨਹੀਂ, ਪਰ ਦੇਵ ਦੇ ਜਾਣ ਦੇ ਉੱਤੇ ਅਸੀਂ ਇੱਕ ਅੱਖ 'ਚ ਅੱਥਰੂ ਲਈ ਬੈਠੇ ਆਂ, ਦੂਜੀ ਅੱਖ 'ਚ ਇੱਕ ਤਸੱਲੀ ਲਈ ਬੈਠੇ ਆਂ ਕਿ ਦੇਵ, ਤੂੰ ਜੇ ਅਡੋਲ ਖਾਲਸਾ ਲਿਖਿਆ ਤਾਂ ਲੱਗਦਾ ਕਿ ਤੂੰ ਚਰਨ ਸਿੰਘ ਸਫਰੀ ਹੈ। ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਵੇਖਦੀ ਬੁਰਜ ਤੇ ਚੜ੍ਹ ਕੇ ਜਦੋਂ ਲਿਖ ਰਿਹਾ ਤੇ ਲੱਗਦਾ ਤੂੰ ਸਰਹੰਦ 'ਚ ਖਲੋਤਾ ਹੈ।
ਜਦੋਂ ਲਿਖ ਰਿਹਾ ਕਿ ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ, ਉਹਨੂੰ ਕਰਮਜੀਤ ਗਾ ਰਿਹਾ ਤਾਂ ਲੱਗਦਾ ਗੀਤ ਹੋਰ ਹੈ, ਮਾਣਕ ਸਾਹਿਬ ਗਾਉਂਦੇ ਨੇ ਲੱਗਦਾ ਗੀਤ ਹੋਰ ਹੈ। ਤੇ ਜਦੋਂ ਸੁਰਿੰਦਰ ਕੌਰ ਦੇ ਕਹਿਣ ਤੇ ਵੇੜਿਆ ਮੈਨੂੰ ਵੀ ਗੀਤ ਦੇ ਦੇ, ਤੇ ਉਹ ਤਬਦੀਲ ਕਰਦੇ ਨੇ ਗੀਤ ਦਾ ਮੁਹਾਂਦਰਾ, ਟਿੱਲੇ ਵਾਲਿਆ ਮਿਲਾ ਦੇ ਰਾਂਝਾ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ। ਤੇ ਜਦੋਂ ਉਸ ਨੂੰ ਮਿਕਸ ਕਰਦਾ ਮੇਰਾ ਯਾਰ ਅਮਰਜੀਤ ਰਾਏ ਟੈਕਨੋਲੋਜੀ ਨਾਲ, ਤੇ ਦੁਗਾਣਾ ਬਣ ਜਾਂਦਾ। ਤੇ ਸੁਣਦਿਆਂ ਕਦੇ ਲੱਗਦਾ ਹੀ ਨਹੀਂ ਕਿ ਇਹ ਅਲੱਗ-ਅਲੱਗ ਦੋ ਗੀਤਾਂ ਦਾ ਜੋੜ ਫਲ ਹੈ। ਜਦੋਂ ਸੁਰਿੰਦਰ ਸ਼ਿੰਦਾ ਵਰਗੀ ਬੁਲੰਦ ਆਵਾਜ਼ ਵਾਲਾ ਗਾਇਕ ਨੈਣਾਂ ਦੇ ਵਣਜਾਰੇ ਗਾਉਂਦਾ ਹੈ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇਜ ਸੱਸੀ ਦੀ ਲੈ ਗਏ, ਜਾਂ ਜਦੋਂ ਜਿਉਣਾ ਮੌੜ ਦੇ ਵਿੱਚ ਡਰਾਮੈਟਿਕ ਟਿੰਜ ਦਿੰਦਾ ਹੈ, ਉਦੋਂ ਲੱਗਦਾ ਕਿ ਇਹ ਬੰਦਾ ਹੋਰ ਹੈ, ਇਹ ਉਹ ਬੰਦਾ ਨਹੀਂ ਜਿਹਨੇ ਕਦੇ ਲਿਖਿਆ ਸੀ ਕਿ ਕਾਹਨੂੰ ਮਾਰਦਾ ਚੰਦਰਿਆ ਛਮਕਾਂ ਮੈਂ ਕੱਚ ਦੇ ਗਲਾਸ ਵਰਗੀ, ਫਿਰ ਰੋਏਂਗਾ ਢਿੱਲੇ ਜਿਹੇ ਬੁੱਲ ਕਰਕੇ ਵੇ ਦੇਵ ਪੀਤੋ ਜਦੋਂ ਮਰ ਗਈ। ਤੇ ਜਦੋਂ ਰਿਕਾਰਡ ਹੁੰਦਾ ਗੀਤ ਆਉਂਦਾ ਕਿ ਫਿਰ ਰੋਏਂਗਾ ਢਿੱਲੇ ਜਿਹੇ ਬੁੱਲ ਕਰਕੇ ਵੀ ਪਾਲੀ ਬੀਬਾ ਜਦੋਂ ਮਰ ਗਈ। ਨਰਿੰਦਰ ਬੀਬਾ ਜੀ ਨੇ ਬੜੀ ਵਾਰ ਦੱਸਿਆ ਕਿ ਦੇਵ ਦਾ ਰੇਂਜ ਕਿੱਡਾ ਵੱਡਾ ਹੈ। ਭੰਵਰਾ ਸਾਹਿਬ ਉਹਦੇ ਬੜੇ ਦਿਲਦਾਰ ਸਨ। ਉਸਤਾਦ ਜਸਵੰਤ ਭੰਵਰਾ ਹੋਣਾ ਇੱਕ ਯੁੱਗ ਨੂੰ ਮਾਨਣ ਦੇ ਬਰਾਬਰ ਦੀ ਖੇਡ ਹੈ। ਅੱਜ ਵੀ ਬਹੁਤ ਸਾਰਾ ਸੰਗੀਤ, ਚਾਹੇ ਪਾਤਸ਼ਾਹੀਆਂ ਬੜੀਆਂ ਬੜੀਆਂ ਉਸਰ ਪਈਆਂ ਨਵੇਂ ਟੈਕਨੋਲੋਜੀ ਦੇ ਯੁੱਗ ਦੇ ਵਿੱਚ, 90% ਸੰਗੀਤ ਭੰਵਰਾ ਸਾਹਿਬ ਦੇ ਕੁੜਤੇ ਦੀ ਖੱਬੀ ਜੇਬ ਚੋਂ ਨਿਕਲ ਕੇ ਇੱਥੇ ਪਰੋਸਿਆ ਜਾ ਰਿਹਾ। ਭੰਵਰਾ ਹੋਣਾ, ਸੰਗੀਤ ਮਾਰਤੰਡ ਹੋਣਾ, ਤੇ ਉਹਨੂੰ ਪਿਆਰ ਕਰਦਾ ਹੋਵੇ ਦੇਵ, ਤੇ ਦੇਵ ਉਹਨੂੰ ਪਿਆਰ ਕਰਦਾ ਹੋਵੇ, ਇਹ ਵੀ ਕੋਈ ਨਿੱਕੀ ਗੱਲ ਨਹੀਂ ਹੈ। ਮੈਂ ਸਾਨ੍ਹੋਂ ਦੇ ਭੇੜ ਵੇਖੇ ਆ ਪਿੰਡਾਂ 'ਚ, ਤੇ ਮੈਂ ਸ਼ਿੰਦੇ ਨੂੰ ਤੇ ਮਾਣਕ ਨੂੰ ਇਕੱਠਿਆਂ ਬੈਠਿਆਂ, ਵਿਚਕਾਰ ਦੇਵ ਨੂੰ ਬੈਠੇ ਵੇਖਿਆ ਹੋਇਆ। ਮੈਂ ਦੇਵ ਦਾ ਵਿਹਾਰ ਵੀ ਵੇਖਿਆ ਹੋਇਆ ਕਿ ਕਿਹਨੂੰ ਕਿਸ ਕਿਸਮ ਦਾ ਪਿਆਰ ਦੇਣਾ ਹੈ। ਮੇਰਾ ਵੀਰ ਸਤੀਸ਼ ਗੁਲਾਟੀ, ਜਿਸ ਨੂੰ ਥਰੀਕੇ ਦਾ ਵਾਸੀ ਬਣਾਇਆ ਉਹਨਾਂ ਨੇ, ਜਿੰਨੀ ਮੁਹੱਬਤ ਸਤੀਸ਼ ਨੂੰ ਚੰਗੀਆਂ ਕਿਤਾਬਾਂ ਛਾਪਣ ਕਰਕੇ ਉਹ ਕਰਦੇ ਸੀ, ਇੰਨੀ ਮੁਹੱਬਤ ਆਮ ਪਬਲਿਸ਼ਰ ਨੂੰ ਕੋਈ ਨਹੀਂ ਕਰਦਾ, ਆਮ ਪੋਇਟ ਨੂੰ ਵੀ ਕੋਈ ਨਹੀਂ ਕਰਦਾ। 19 ਸਤੰਬਰ ਨੂੰ ਜਿੱਦਣ ਆਖਰੀ ਜਨਮ ਦਿਨ ਮਨਾਇਆ, ਨਿਰਮਲ ਦੀ ਹਿੰਮਤ ਸਦਕਾ ਸਾਰੇ ਦੋਸਤ ਆਏ। ਤਾਂ ਮੈਂ ਕਿਹਾ, ਬਾਪੂ, ਕਹਿੰਦਾ, ਤੂੰ ਵੀ ਗਿਆ ਹੁਣ, ਤੂੰ ਤਾਂ ਮੈਨੂੰ ਬਾਈ ਕਹਿੰਦਾ ਹੁੰਦਾ, ਤੂੰ ਵੀ ਨਿਰਮਲ ਦੀ ਰੀਸ ਕਰਨ ਲੱਗ ਗਿਆ, ਤੂੰ ਵੀ ਮੈਨੂੰ ਬਾਪੂ ਕਹਿਣ ਲੱਗ ਗਿਆ। ਉਹ ਮੈਂ ਕਿਹਾ, ਬੁੜ੍ਹਿਆ, ਐ ਨਾ ਕਰਿਆ ਕਰ, ਪੱਗ ਬੰਨ੍ਹ ਲੈ ਯਾਰ। ਮੈਂ ਨਹੀਂ ਬੰਨ੍ਹਣੀ, ਮੈਨੂੰ ਮਜਬੂਰ ਨਾ ਕਰ, ਮੈਂ ਐਂ ਹੀ ਠੀਕ ਹਾਂ ਯਾਰ, ਦੇਵ ਹਾਂ ਮੈਂ, ਮੈਂ ਠੀਕ ਹਾਂ ਯਾਰ। ਇੰਨੀਆਂ ਸ਼ਰਤਾਂ ਆਪਣੀਆਂ ਤੇ ਜਿਉਣ ਵਾਲੇ ਬੰਦੇ ਕਿੰਨੇ ਕੁ ਨੇ ਸਾਡੇ ਕੋਲ, ਕਿੰਨੇ ਕੁ ਨੇ? ਮੈਂ ਸਿਰਫ ਇਹੀ ਆਖਾਂਗਾ ਕਿ ਦੇਵ ਹੋਣਾ ਇੱਕ ਮੁਰਾਤਬੇ ਦਾ ਨਾਂ ਆ। ਦੇਵ ਨੂੰ ਮੁਹੱਬਤ ਕਰਨ ਵਾਲਿਆਂ ਦੀ ਗਿਣਤੀ 'ਚ ਸੱਤਾਵਾਨ ਵੀ ਮੈਂ ਵੇਖੇ ਨੇ, ਸੱਤਾਹੀਣ ਵੀ ਦੇਖੇ ਨੇ, ਲਿੱਸੇ ਵੀ ਦੇਖੇ, ਨਿਤਾਣੇ ਵੀ ਦੇਖੇ ਨੇ। ਮੁਹੱਬਤ ਦਾ ਕਦੇ ਉਹਦੇ ਕੋਲੇ ਸਬਜ਼ ਚਸ਼ਮਾ ਜਿਹੜਾ ਸੀ, ਉਹ ਕਦੇ ਸੁੱਕਦਾ ਨਹੀਂ ਸੀ ਵੇਖਿਆ। ਹਰੇਕ ਨੂੰ ਮੁਹੱਬਤ ਦੇਣ ਵਾਲਾ ਜੀ ਚਲਾ ਗਿਆ, ਉਹਨੂੰ ਅਲਵਿਦਾ ਇਹੀ ਆਖਾਂਗਾ, ਅਖੀਰ 'ਚ ਆਖਾਂਗਾ, ਓ ਗਏ ਸੱਜਣ ਓ ਗਏ, ਲੰਘ ਗਏ ਦਰਿਆ, ਅਸਾਂ ਰੱਜ ਨਾਲ ਗੱਲਾਂ ਕੀਤੀਆਂ, ਸਾਡੇ ਮਨ ਨੂੰ ਲੱਥੜਾ ਚਾਅ। ਦੇਵ ਅਲਵਿਦਾ, ਅਲਵਿਦਾ ਮਿੱਤਰਾ, ਤੂੰ ਸਰੀਰ ਲੈ ਗਿਆ, ਸਰੀਰ ਦੇਣ ਵਾਲਿਆ, ਸਾਡੇ ਕੋਲੋਂ ਦੇਵ ਨਹੀਂ ਖੋਹ ਸਕਦਾ। ਜਿੰਨਾ ਚਿਰ ਸਾਡੇ ਸਵਾਸ ਨੇ, ਕੱਲੇ ਕੱਲੇ ਰੋਮ ਚੋਂ, ਕੱਲੀ ਕੱਲੀ ਧੜਕਣ ਚੋਂ, ਕੱਲੀ ਕੱਲੀ ਟਿਕ ਟਿਕ ਚੋਂ ਦੇਵ, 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 ਦੇਵ ਦਾ ਨਾਮ ਬੋਲੇਗਾ। ਇਹ ਕੋਈ ਨਿੱਕੀ ਪ੍ਰਾਪਤੀ ਨਹੀਂ, ਬਹੁਤ ਵੱਡੀ ਪ੍ਰਾਪਤੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।